ਸਰ ਅੱਜ ਜਿਹੜੇ ਕ੍ਰਿਮినਲ ਫੜੇ ਆ ਸਰ ਕੀ ਉਹਨਾਂ ਤੇ ਤਰਾਮਾ ਲਾਈ ਗੀਆਂ ਤੇ ਕਾਦੇ ਵਬਤ ਜਿਹੜੇ ਫੜ ਗਏ ਇਹਦਾ ਇੱਕ ਬਲਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਬਟੋਆ ਇਹਨੇ 5924 ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਠੀਕ ਹੈ 4924 ਨੂੰ ਰਾਤੀਓ 9:00 9:00 ਵਜੇ ਆਪਣੇ ਡਿਬੀਪੁਰਾ ਤੋਂ ਬਟੋਆ ਸਾਈਡ ਨੂੰ ਆ ਰਿਹਾ ਏ ਜਦੋਂ ਡਿਬੀਪੁਰਾ ਲਾ ਕੇ ਪਹੁੰਚਿਆ ਆਪਣੇ ਮੋਟਰਸਾਈਕਲ ਤੇ ਤੇ ਪਿੱਛੋਂ ਦੋ ਨੌਜਵਾਨ ਆਏ ਮੋਟਰਸਾਈਕਲ ਤੇ ਜਿਨ੍ਹਾਂ ਨੂੰ ਰੋਕ ਕੇ ਤੇ ਪਿਸਤਲ ਦੀ ਨੋਕ ਤੇ ਉਹਦਾ ਮੋਟਰਸਾਈਕਲ ਹੀ ਖੋਲਿਆ ਤੇ ਉਹਦਾ ਮੋਬਾਈਲ ਵੀ ਖੋਹ ਲੈ ਗਏ ਇਸ ਤੇ ਵੀ ਜਿਹੜੀ ਤਫतीश ਅੱਗੇ ਆਦੇ ਇੰਸਪੈਕਟਰ ਚੰਮ ਸਿੰਘ ਐਸੋ ਜੋਗ ਰੋਵਾ ਜੋ ਕਿੰਝਾ ਦਲੋਂ ਕੋਸੀ ਇਹਨਾਂ ਨੇ ਕਾਫੀ ਢੰਗਾਈ ਨਾਲ ਤਫतीश ਕੀਤੀ ਤਫतीश ਦੇ ਦੌਰਾਨ ਜਿਹੜੇ ਦੋ ਦੋਸ਼ੀ ਇੱਥੇ ਗ੍ਰਿਫਤਾਰ ਹੋਏ ਆ ਇੱਕ ਗਰਸਾਹਬ ਸਿੰਘ ਉਪਦੇਜਾ ਪੁੱਤਰ ਕਾਰਤ ਸਿੰਘ ਵਾਸੀ ਕੋਟਲਾ ਕੋਟਰੀ ਵਿਸਵਾਸ ਸਿੰਘ ਦੂਸਰਾ ਹੈਗਾ ਗੁਮਿੰਦਰ ਸਿੰਘ ਉਪਸੋਨੂ ਪੁੱਤਰ ਰਾਜ ਸਿੰਘ ਵਾਸੀ ਕੋਟਲੀ ਵਿਸਵਾਸ ਸਿੰਘ ਇਹਨਾਂ ਨੇ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਕੋਲੋਂ ਜਿਹੜਾ ਦਾ ਮੋਬਾਈਲ ਖੋਇਆ ਸੀ ਉਹ ਵੀ ਬਰਾਮਦ ਹੋ ਗਿਆ ਡਿਸਟਲ ਜਿਹੜੇ ਪੁਆਇੰਟ ਤੇ ਨਾ ਹੋਇਆ ਇਹ ਡਿਸਟਲ ਵੀ ਜਿਹੜਾ ਦਵਿੰਦਰ ਸਿੰਘ ਕੋ ਬਰਾਮਦ ਹੋਇਆ ਤੇ ਜਿਹੜਾ ਮੋਟਰਸਾਈਕਲ ਸੀ ਉਹਨੂੰ ਇਹਨਾਂ ਨੇ ਕੀ ਕੀਤਾ ਸੀ ਪਾਰਟਸ ਦੇ ਵਿੱਚ ਡਿਵਾਈਡ ਕਰਤਾ ਏ ਕੁਝ ਪਾਰਟਸ ਇਹਨਾਂ ਦੇ ਬਰਾਮਦ ਹੋ ਗਏ ਆ ਕੁਝ ਪਾਰਟਸ ਇੱਕ ਕੁਆੜੀਆ ਦਾ ਕੰਮ ਕਰਦਾ ਦਲਬਾਗ ਸਿੰਘ ਪਾਗਾ ਹਸਰ ਉਤਾਰ ਦਾ ਉਹਨੂੰ ਉਹਨੇ ਵੇਚ ਦਿੱਤੇ ਜਿਹੜਾ ਕਿ ਜਫਰਦਾਰ ਸਰ ਇਹਨਾਂ ਮੁਸਲਮਾਨ ਤੋਂ ਕੁਝ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਕੁਝ ਪਰਚੇ ਵਗੈਰਾ ਦਰਜੇ ਇਹ ਨਹੀਂ ਛਿਡਾ ਲਿਆ ਰਿਕਾਰਡ ਨਾਲ ਇਹਨਾਂ ਬੱਤੇ ਦਰਜਿਆ ਪਰ ਇਹਨਾਂ ਦੇ ਵਿੱਚੋਂ ਇਹਨਾਂ ਨੇ ਖੋਹ ਕਰਨ ਤੋਂ ਬਾਅਦ ਇੱਕ ਜਿਹੜਾ ਸੀ ਹਰੀਗੇ ਜਾ ਕੇ ਤੇ ਨਸ਼ਾ ਸ਼ਰਾਬ ਕੇਂਦਰ ਚ ਦਾਖਲ ਹੋ ਗਿਆ ਰਸ਼ ਤੋਂ ਬਚਣ ਵਾਸਤੇ ਪੁਲਿਸ ਵਾਲੋ ਕੋਈ ਰਿਮਾਰਡ ਵਗੈਰਾ ਲੈ ਜਾ ਪੁਲਿਸ ਕੋਲ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਰਡ ਅਸ਼ਧੰਦਾ ਲੈ ਲਿਆ ਅੱਗੇ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਨਾਲ ਕਿਹੜੇ ਗ੍ਰੇ ਬਿਨਾਂ ਖਵਾ ਪਿਸਟਲ ਜਿਹੜਾ ਕਿੱਥੋਂ ਆਇਆ ਸਾਰਾ ਵਿਰਤ ਕਰਾਂਗੇ